ਕਾਹਨ ਚੰਦ ਚੜ੍ਹਾਈ ਕਰ ਜਾਂਦਾ। ਇਹਦੇ ਦੋ ਪੁੱਤ ਨੇ, ਗੌਰਾ ਤੇ ਕੌਰਾ। ਗੌਰੇ ਤੇ ਕੌਰੇ ਨੇ ਹੁਣ ਮਾਲਵੇ ਦੀ ਧਰਤੀ ਤੋਂ ਉੱਠ ਕੇ ਇੱਥੇ ਮਾਝੇ ਦੀ ਧਰਤੀ ਤੇ ਆ ਕੇ ਉਸੇ ਕੌਂਕੇ ਪਿੰਡ ਦੇ ਨਾਮ ਤੇ ਫਿਰ ਪਿੰਡ ਵਸਾਇਆ, ਉਹਦਾ ਨਾਮ ਵੀ ਰੱਖਿਆ ਕੌਂਕੇ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਦੋਨਾਂ ਭਰਾਵਾਂ ਨੇ ਅੰਮ੍ਰਿਤ ਛਕਿਆ। ਗੌਰਾ ਅੰਮ੍ਰਿਤ ਛਕ ਕੇ ਗੌਰ ਸਿੰਘ ਬਣਿਆ ਤੇ ਕੌਰਾ ਅੰਮ੍ਰਿਤ ਛਕ ਕੇ ਕੌਰ ਸਿੰਘ ਬਣਿਆ। ਇਹਨਾਂ ਦੋਨਾਂ ਸਰਦਾਰਾਂ ਦੀ ਬੜੀ ਚੜ੍ਹਤ ਆ। ਅਣਖ ਦੇ ਪੁਤਲੇ ਨੇ ਦੋਨੋਂ ਭਰਾ, ਜਿਨ੍ਹਾਂ ਦੇ ਹੁੰਦਿਆਂ ਕਿਸੇ ਇਲਾਕੇ ਦੇ ਵਿੱਚ ਧੀ ਭੈਣ ਵੱਲ, ਕਿਸੇ ਗਰੀਬ ਨਾਲ ਕੋਈ ਧੱਕਾ ਨਹੀਂ ਸੀ ਕਰਦਾ। ਤੇ ਕਹਿੰਦੇ ਅੱਜ ਸਰਦਾਰ ਗੌਰ ਸਿੰਘ ਘਰ ਦੇ ਵਿਹੜੇ ਦੇ ਵਿੱਚ ਬੈਠਾ। ਤਿੰਨ ਚਾਰ ਸਾਧੂ ਇਕੱਠੇ ਹੋ ਕੇ ਘਰ ਆਏ, ਆ ਕੇ ਸਰਦਾਰ ਨੂੰ ਬੇਨਤੀ ਕੀਤੀ ਹੈ, ਸਰਦਾਰ ਗੌਰ ਸਿੰਘ ਜੀ, ਤੁਹਾਡੇ ਬਾਰੇ ਅਸੀਂ ਬੜਾ ਸੁਣਿਆ, ਇੱਕ ਬੇਨਤੀ ਕਰਨ ਵਾਸਤੇ ਆਏ ਆ, ਸਾਨੂੰ ਤੁਹਾਡੀ ਮਦਦ ਦੀ ਲੋੜ ਆ। ਜਿੱਥੇ ਅਸੀਂ ਰਹਿੰਦੇ ਆ ਉੱਥੇ ਚੋਰ ਬਦਮਾਸ਼ ਬੜੇ ਆਉਂਦੇ ਆ, ਸਾਨੂੰ ਲੁੱਟਦੇ ਆ, ਸਾਨੂੰ ਕੁੱਟਦੇ ਆ, ਸਾਡੀਆਂ ਬਹੂ ਬੇਟੀਆਂ ਨੂੰ ਬੰਨ੍ਹ ਕੇ ਲੈ ਜਾਂਦੇ ਆ, ਤੇ ਸਾਡੀ ਜੇ ਕੋਈ ਬਾਂਹ ਫੜ ਸਕਦਾ ਉਹ ਤੁਸੀਂ ਹੋ। ਜਿੰਨੀ ਜ਼ਮੀਨ ਕਹੋਗੇ ਓਨੀ ਜ਼ਮੀਨ ਉੱਥੇ ਤੁਹਾਨੂੰ ਦਿੱਤੀ, ਜਿਹੜੀ ਥਾਂ ਪਸੰਦ ਕਰੋਗੇ ਉਹ ਥਾਂ ਤੁਹਾਡੀ, ਇੱਕ ਵਾਰ ਉੱਥੇ ਆ ਕੇ ਆਪਣਾ ਮਕਾਨ ਬਣਾ ਲਵੋ। ਸਰਦਾਰ ਗੌਰ ਸਿੰਘ ਨੇ ਆਪਣੇ ਭਰਾ ਸਰਦਾਰ ਕੌਰ ਸਿੰਘ ਦੇ ਨਾਲ ਸਲਾਹ ਕੀਤੀ ਹੈ। ਸਰਦਾਰ ਕੌਰ ਸਿੰਘ ਕਹਿੰਦਾ, ਗੌਰ ਸਿਆਂ, ਜੇ ਸਾਡੇ ਉੱਥੇ ਮਕਾਨ ਬਣਾਇਆ ਕਿਸੇ ਦਾ ਭਲਾ ਹੁੰਦਾ ਤੇ ਭਲਾ ਕਰ ਦੇਣਾ ਚਾਹੀਦਾ। ਹੁਣ ਸਰਦਾਰ ਗੌਰ ਸਿੰਘ ਨੇ ਤਿੰਨ ਛੱਤਾਂ ਮਕਾਨ ਬਣਾਇਆ, ਜਿਹਨੂੰ ਆਪਾਂ ਟ੍ਰਿਪਲ ਸਟੋਰੀ ਕਹਿੰਦੇ ਆ। ਠੇਠ ਪੇਂਡੂ ਭਾਸ਼ਾ ਦੇ ਵਿੱਚ ਕੱਲਾ ਕਮਰਾ ਹੋਵੇ ਉਹਨੂੰ ਕੋਠਾ ਕਿਹਾ ਜਾਂਦਾ, ਕੋਠੇ ਦੇ ਉੱਪਰ ਇੱਕ ਹੋਰ ਕਮਰਾ ਹੋਵੇ ਉਹਨੂੰ ਚੁਬਾਰਾ ਕਿਹਾ ਜਾਂਦਾ, ਚੁਬਾਰੇ ਦੇ ਉੱਪਰ ਇੱਕ ਹੋਰ ਕਮਰਾ, ਉਹਨਾਂ ਸਮਿਆਂ ਦੇ ਵਿੱਚ ਉਹਨੂੰ ਅਟਾਰੀ ਕਿਹਾ ਜਾਂਦਾ ਸੀ। ਆਉਣ ਜਾਣ ਵਾਲੇ ਰਾਹੀਆਂ ਨੇ ਜਦੋਂ ਸਰਦਾਰ ਗੌਰ ਸਿੰਘ ਦੇ ਤਿੰਨ ਛੱਤੇ ਮਕਾਨ ਨੂੰ ਵੇਖਣਾ, ਹੱਥ ਕਰਕੇ ਆਖਣਾ, ਆਹ ਵੇਖੋ ਸਰਦਾਰਾਂ ਦੀ ਅਟਾਰੀ, ਉਹ ਵੇਖੋ ਸਰਦਾਰ ਗੌਰ ਸਿੰਘ ਦੀ ਅਟਾਰੀ। ਅਟਾਰੀ ਨਾਮ ਇੰਨਾ ਕੁ ਮਸ਼ਹੂਰ ਹੋ ਗਿਆ, ਅੱਜ ਜਾਓ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਬਾਘੇ ਬਾਰਡਰ ਵੱਲ ਨੂੰ, ਰਸਤੇ ਦੇ ਵਿੱਚ ਅਟਾਰੀ ਆ, ਇੱਥੋਂ ਦਾ ਰਹਿਣ ਵਾਲਾ ਸਰਦਾਰ ਗੌਰ ਸਿੰਘ।